ਹਾਲੇਲੂਇਆ। ਮੇਰੇ ਵੱਲੋਂ ਐਂਡ ਜੀਸਸ ਕ੍ਰਾਈਸਟ ਮਿਨਿਸਟਰੀ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਇੱਕ ਵਾਰ ਫੇਰ ਤੁਹਾਡੇ ਸਾਹਮਣੇ ਮੈਂ ਪ੍ਰਭੂ ਦਾ ਵਚਨ ਲੈ ਕੇ ਤੁਹਾਡੇ ਸਨਮੁਖ ਹੋਇਆ ਹਾਂ। ਅੱਜ ਆਪਾਂ ਪ੍ਰਭੂ ਦੇ ਵਚਨ ਜੋ ਸਿੱਖਾਂਗੇ, ਆਤਮਿਕ ਕੰਮ ਅਤੇ ਸਰੀਰਕ ਕੰਮ। ਹਾਲੇਲੂਇਆ। ਪ੍ਰਭੂ ਦੋ ਪ੍ਰਭੂ ਦੀ ਬਾਣੀ ਦੇ ਵਿੱਚ ਦੋ ਤਰ੍ਹਾਂ ਦੇ ਕੰਮਾਂ ਦਾ ਜ਼ਿਕਰ ਕੀਤਾ ਗਿਆ ਹੈ। ਨੰਬਰ ਇੱਕ ਹੈ ਆਤਮਿਕ ਕੰਮ, ਨੰਬਰ ਦੋ ਹੈ ਸਰੀਰਕ ਕੰਮ। ਇਹਨਾਂ ਦੋਨਾਂ ਦੇ ਵਿੱਚੋਂ ਆਪਾਂ ਚੁਣਨਾ ਹੈ ਕਿ ਕਿਹੜਾ ਸਾਡੇ ਵਾਸਤੇ ਫਾਇਦੇਮੰਦ ਹੈ ਅਤੇ ਕਿਹੜਾ ਕੰਮ ਸਾਡੇ ਵਾਸਤੇ ਨੁਕਸਾਨਦਾਇਕ ਹੈ। ਹਾਲੇਲੂਇਆ। ਜਦੋਂ ਆਪਾਂ ਪ੍ਰਭੂ ਦੇ ਵਚਨ ਵਿੱਚ ਪੜ੍ਹਦੇ ਹਾਂ ਜਾਂ ਪ੍ਰਭੂ ਦੇ ਦਾਸਾਂ ਕੋਲ ਸੁਣਦੇ ਹਾਂ, ਤੇ ਉਹਨਾਂ ਨੇ ਜ਼ਿਆਦਾ ਜਿਹੜੀ ਇੰਪੋਰਟੈਂਸ ਹੈ ਜਾਂ ਜ਼ਿਆਦਾ ਜਿਹੜੀ ਮਹੱਤਤਾ ਹੈ, ਉਹ ਉਹਨਾਂ ਨੇ ਆਤਮਿਕ ਕੰਮਾਂ ਨੂੰ ਦਿੱਤੀ ਹੈ। ਹਾਲੇਲੂਇਆ। ਜਦੋਂ ਪ੍ਰਭੂ ਯਿਸੂ ਮਸੀਹ ਜੀ ਦੀ ਲਾਈਫ ਦੇ ਬਾਰੇ, ਉਹਦੇ ਜੀਵਨ ਬਾਰੇ ਪੜ੍ਹਦੇ ਹਾਂ, ਉਹਨੇ ਉਹੀ ਗੱਲਾਂ ਕੀਤੀਆਂ ਜਿਹੜੀਆਂ ਉਸਨੇ ਆਪਣੇ ਪਿਤਾ ਕੋਲੋਂ ਉਹਨੂੰ ਮਿਲੀਆਂ। ਹਾਲੇਲੂਇਆ। ਜਿਸ ਤਰ੍ਹਾਂ ਪਿਤਾ ਉਹਨੂੰ ਕਹਿੰਦਾ ਸੀ, ਉਹ ਉਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਇਸ ਧਰਤੀ ਤੇ ਆ ਕੇ ਬੋਲਿਆ। ਹਾਲੇਲੂਇਆ। ਔਰ ਪ੍ਰਭੂ ਯਿਸੂ ਮਸੀਹ ਦੇ ਜਿਹੜੇ ਕੰਮ ਸੀ, ਉਹ ਧਰਤੀ ਦੇ ਕੰਮ ਨਹੀਂ ਸੀ, ਉਹ ਸਵਰਗੀ ਕੰਮ ਸੀ। ਹਾਲੇਲੂਇਆ। ਉਹ ਆਤਮਿਕ ਤੁਹਾਨੂੰ ਤੇ ਮੈਨੂੰ ਆਤਮਿਕ ਬਣਾਉਣਾ ਚਾਹੁੰਦਾ ਸੀ। ਹਾਲੇਲੂਇਆ। ਕਿਉਂਕਿ ਆਤਮਿਕ ਆਤਮਾ ਦੇ ਵਿੱਚ ਰਹਿ ਕੇ ਹੀ ਆਪਾਂ ਜਿਹੜੀ ਹੈ ਮੋਕਸ਼ ਦੀ ਔਰ ਮੁਕਤੀ ਦੀ ਜਿਹੜੀ ਹੈ ਪ੍ਰਾਪਤੀ ਕਰ ਸਕਦੇ ਹਾਂ। ਕਿਉਂਕਿ ਜਿਹੜਾ ਸਰੀਰ ਹੈ, ਜਦੋਂ ਆਪਾਂ ਸਰੀਰ ਦੇ ਕੰਮ ਕਰਾਂਗੇ ਤੇ ਸਰੀਰ ਕੀ ਹੈ? ਨਾਸ਼ਵਾਨ ਹੈ। ਤੇ ਜੇ ਸਰੀਰ ਆਪਣੇ ਨਾਲ ਨਹੀਂ ਜਾਏਗਾ, ਲੇਕਿਨ ਜਿਹੜੀ ਯਹੋਵਾ ਪਰਮੇਸ਼ਵਰ ਨੇ ਤੁਹਾਡੇ ਅਤੇ ਮੇਰੇ ਵਿੱਚ ਆਤਮਾ ਫੂਕੀ ਹੋਈ ਹੈ ਜਾਂ ਪਾਈ ਹੋਈ ਹੈ, ਇਹਨੇ ਹੀ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਜਾ ਕੇ ਜਿਹੜਾ ਹਿਸਾਬ ਕਿਤਾਬ ਦੇਣਾ ਹੈ। ਹਾਲੇਲੂਇਆ। ਪ੍ਰਭੂ ਦਾ ਵਚਨ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ, ਰੋਮੀਆਂ ਦੀ ਪੱਤਰੀ ਉਹਦਾ ਅੱਠ ਅਧਿਆਇ ਉਹਦਾ ਪੰਜ ਅਤੇ ਛੇ ਮੈਂ ਤੁਹਾਡੇ ਵਾਸਤੇ ਪੜ੍ਹਾਂਗਾ। ਪ੍ਰਭੂ ਦਾ ਵਚਨ ਕੀ ਕਹਿੰਦਾ ਹੈ? ਜਿਹੜੇ ਸਰੀਰਕ ਹਨ ਉਹ ਸਰੀਰ ਦੀਆਂ ਵਸਤਾਂ ਉੱਤੇ, ਪਰ ਜਿਹੜੇ ਆਤਮਿਕ ਹਨ ਉਹ ਆਤਮਾ ਦੀਆਂ ਵਸਤਾਂ ਉੱਤੇ ਮਨ ਲਾਉਂਦੇ ਹਨ। ਹਾਲੇਲੂਇਆ। ਇੱਥੇ ਪ੍ਰਭੂ ਦਾ ਵਚਨ ਕਹਿੰਦਾ ਹੈ, ਜਿਹੜੇ ਸਰੀਰਕ ਲੋਕ ਨੇ, ਜਿਹੜੇ ਸਰੀਰ ਸਰੀਰ ਦੀਆਂ ਇੱਛਾਵਾਂ ਦੇ ਨਾਲ ਜਾਂ ਸਰੀਰਕ ਮਨਸ਼ਾ ਦੇ ਨਾਲ ਇਸ ਸੰਸਾਰ ਦੇ ਵਿੱਚ ਜਿਉਣਾ ਚਾਹੁੰਦੇ ਨੇ, ਉਹ ਕੀ ਕਰਦੇ ਨੇ? ਉਹ ਸਰੀਰਕ ਕੰਮ ਕਰਦੇ ਨੇ।
ਉਹ ਸਰੀਰਕ ਗੱਲਾਂ ਵੱਲ ਆਪਣਾ ਮਨ ਜਾਂ ਆਪਣਾ ਧਿਆਨ ਲਗਾਉਂਦੇ ਨੇ। ਲੇਕਿਨ ਦੂਸਰੇ ਪਾਸੇ ਪ੍ਰਭੂ ਦੀ ਬਾਣੀ ਕਹਿੰਦੀ ਹੈ, ਉਹ ਜੋ ਆਤਮਿਕ ਆਤਮਾ ਦੀਆਂ ਵਸਤਾਂ ਉਤੇ ਮਨ ਲਾਉਂਦੇ ਨੇ, ਪਰ ਉਹ ਜਿਹੜੇ ਆਤਮਿਕ ਹਨ ਉਹ ਕੀ ਕਰਦੇ ਨੇ? ਉਹ ਆਤਮਿਕ ਵਸਤਾਂ ਉੱਤੇ ਜਾਂ ਆਤਮਿਕ ਗੱਲਾਂ ਉੱਤੇ ਮਨ ਆਪਣਾ ਲਾਉਂਦੇ ਨੇ। ਹਾਲੇਲੂਇਆ। ਦੋ ਨੇ, ਇੱਕ ਸਰੀਰਕ ਵਸਤਾਂ ਉੱਪਰ ਮਨ ਲਾਉਂਦੇ ਨੇ, ਇੱਕ ਆਤਮਿਕ ਵਸਤਾਂ ਉੱਤੇ ਜਿਹੜਾ ਹੈ ਆਪਣਾ ਮਨ ਲਾਉਂਦੇ ਨੇ। ਇੱਥੇ ਦੋ, ਇੱਕ ਮਨੁੱਖ ਹੈ ਲੇਕਿਨ ਦੋ ਪ੍ਰਕਾਰ ਦੀ ਉਹ ਲਾਈਫ ਜੀਂਦਾ ਹੈ। ਜਾਂ ਤਾਂ ਉਹਦੀ ਜਿਹੜਾ ਜੀਵਨ ਜਿਉਣ ਦਾ ਢੰਗ ਹੈ, ਜਿਉਣ ਦਾ ਤਰੀਕਾ ਹੈ, ਜੀਵਨ ਦੀ ਉਹਦੀ ਸ਼ੈਲੀ ਹੈ, ਜਾਂ ਤਾਂ ਉਹਦੀ ਆਤਮਿਕ ਹੈ ਜਾਂ ਉਹਦੀ ਸੰਸਾਰਿਕ ਹੈ। ਹਾਲੇਲੂਇਆ। ਮੈਂ ਅੱਗੇ ਹੀ ਤੁਹਾਨੂੰ ਆਲਰੇਡੀ ਬਿਆਨ ਕਰ ਚੁੱਕਿਆ ਹਾਂ, ਪ੍ਰਭੂ ਯਿਸੂ ਮਸੀਹ ਜਦੋਂ ਇਸ ਧਰਤੀ ਤੇ ਆਏ, ਉਹਨਾਂ ਨੇ ਉਹੀ ਗੱਲਾਂ ਬੋਲੀਆਂ ਜਿਹੜੀਆਂ ਉਹਦੇ ਪਿਤਾ ਨੇ ਉਹਦੇ ਮਨ ਦੇ ਵਿੱਚ ਅਤੇ ਉਹਦੇ ਦਿਲ ਦੇ ਵਿੱਚ ਪਾਈਆਂ। ਹਾਲੇਲੂਇਆ। ਜਿਹੜੀਆਂ ਉਸਦੇ ਸਵਰਗੀ ਪਿਤਾ ਨੇ ਉਸ ਨੂੰ ਦਿੱਤੀਆਂ, ਉਹੀ ਗੱਲਾਂ ਦਾ ਭੇਦ ਉਹਨੇ ਪ੍ਰਭੂ ਯਿਸੂ ਮਸੀਹ ਨੇ ਤੁਹਾਡੇ ਅਤੇ ਮੇਰੇ ਸਾਹਮਣੇ ਖੋਲ੍ਹਿਆ। ਹਾਲੇਲੂਇਆ। ਇਸ ਲਈ ਆਤਮਿਕ ਹੋਣਾ ਬਹੁਤ ਹੀ ਲਾਜ਼ਮੀ, ਆਪਸ਼ਨ ਨਹੀਂ ਹੈ ਇਹਦੇ ਵਿੱਚ, ਲਾਜ਼ਮੀ ਹੈ ਔਰ ਨੈਸੈਸਰੀ ਹੈ ਮਸੀਹਤ ਲਾਈਫ ਦੇ ਵਿੱਚ। ਹਾਲੇਲੂਇਆ। ਅੱਗੇ ਪ੍ਰਭੂ ਦਾ ਵਚਨ ਕੀ ਕਹਿੰਦਾ ਹੈ? ਕਿਉਂ ਜੋ ਸਰੀਰਕ ਮਨਸ਼ਾ ਮੌਤ, ਪਰ ਆਤਮਿਕ ਮਨਸ਼ਾ ਜੀਵਨ ਅਤੇ ਸ਼ਾਂਤੀ ਹੈ। ਹਾਲੇਲੂਇਆ। ਪ੍ਰਭੂ ਦਾ ਵਚਨ ਕਹਿੰਦਾ ਹੈ, ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਸਰੀਰਕ ਤੌਰ ਤੇ ਜਿਉਂਦੇ ਹੋ ਤੇ ਤੁਹਾਡਾ ਮਰਨਾ ਤੈਅ ਹੈ। ਹਾਲੇਲੂਇਆ। ਤੁਹਾਡੀ ਮੌਤ ਜਿਹੜੀ ਹੈ ਉਹ ਯਕੀਨੀ ਹੈ, ਉਹ ਪੱਕੀ ਹੈ। ਹਾਲੇਲੂਇਆ। ਲੇਕਿਨ ਜੇ ਤੁਸੀਂ ਆਤਮਾ ਦੇ ਅਨੁਸਾਰ ਜਿਉਂਦੇ ਹੋ, ਜੇ ਤੁਹਾਡਾ ਤੇ ਮੇਰਾ ਜੀਵਨ ਪ੍ਰਭੂ ਦਾ ਵਚਨ ਕਹਿੰਦਾ ਹੈ ਆਤਮਿਕ ਗੱਲਾਂ ਦੇ ਅਨੁਸਾਰ ਹੈ, ਆਤਮਾ ਦੇ ਅਨੁਸਾਰ ਹੈ, ਤੇ ਉਹਦੇ ਵਿੱਚ ਕੀ ਹੈ? ਜੀਵਨ ਵੀ ਹੈ ਅਤੇ ਸ਼ਾਂਤੀ ਵੀ ਹੈ। ਹਾਲੇਲੂਇਆ। ਪ੍ਰਭੂ ਦੇ ਲੋਕੋ, ਇਹਦੇ ਵਿੱਚ ਤੁਹਾਡੀ ਤੇ ਮੇਰੀ ਡਿਜ਼ਾਇਰ ਕੀ ਹੈ, ਇਹ ਡਿਪੈਂਡ ਅਪਨ ਤੁਹਾਡੇ ਤੇ ਮੇਰੇ ਉੱਪਰ ਕਰਦਾ ਹੈ। ਇਹ ਨਿਰਭਰ ਤੁਹਾਡੇ ਤੇ ਮੇਰੇ ਉੱਤੇ ਕਰਦਾ ਹੈ, ਕਿਉਂਕਿ ਪਵਿੱਤਰ ਆਤਮਾ ਤੋਂ ਕੀ ਮਿਲਦਾ ਹੈ? ਜੀਵਨ ਮਿਲਦਾ ਹੈ। ਹਾਲੇਲੂਇਆ। ਜੇ ਤੁਸੀਂ ਸਦਾ ਦਾ ਅਨੰਤ ਜੀਵਨ ਪਾਉਂਦਾ ਪਾਉਣਾ ਚਾਹੁੰਦੇ ਹੋ ਤੇ ਤੁਹਾਨੂੰ ਉਹੀ, ਤੁਹਾਨੂੰ ਤੇ ਮੈਨੂੰ ਉਹੀ ਕੰਮ ਕਰਨੇ ਪੈਣਗੇ ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਚੰਗੇ ਲੱਗਦੇ ਨੇ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਚਾਹੁੰਦਾ ਕਿ ਤੁਹਾਡੀਆਂ ਗੱਲਾਂ, ਤੁਹਾਡਾ ਜੀਵਨ ਉਹ ਕੀ ਹੋਣਾ ਚਾਹੀਦਾ ਹੈ? ਪਵਿੱਤਰ ਅਤੇ ਆਤਮਿਕ ਹੋਣਾ ਚਾਹੀਦਾ ਹੈ। ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਚਾਹੁੰਦਾ ਕਿ ਤੁਹਾਡੀਆਂ ਗੱਲਾਂ, ਤੁਹਾਡਾ ਜੀਵਨ ਉਹ ਕੀ ਹੋਣਾ ਚਾਹੀਦਾ ਹੈ? ਪਵਿੱਤਰ ਅਤੇ ਆਤਮਿਕ ਹੋਣਾ ਚਾਹੀਦਾ ਹੈ। ਹਾਲੇਲੂਇਆ। ਅੱਜ ਇਸ ਮਾਡਰਨ, ਇਸ ਆਧੁਨਿਕ ਯੁੱਗ ਦੇ ਵਿੱਚ ਕੀ ਹੋ ਰਿਹਾ ਹੈ ਕਿ ਵਰਲਡਲੀ ਪਲੈਸ਼ਰ ਨੂੰ, ਸੰਸਾਰਕ ਖੁਸ਼ੀਆਂ ਨੂੰ ਪ੍ਰਭੂ ਦੇ ਦਾਸਾਂ ਦੁਆਰਾ ਬਹੁਤ ਜ਼ਿਆਦਾ ਮਹੱਤਵ ਦੇ ਮਹੱਤਵ ਦਿੱਤਾ ਜਾ ਰਿਹਾ ਹੈ। ਹਾਲੇਲੂਇਆ। ਲੋਕਾਂ, ਪ੍ਰਭੂ ਦੇ ਲੋਕਾਂ ਨੂੰ, ਮਸੀਹ ਲੋਕਾਂ ਨੂੰ ਆਤਮਿਕ ਨਹੀਂ ਬਣਾਇਆ ਜਾ ਰਿਹਾ, ਲੇਕਿਨ ਉਹਨਾਂ ਨੂੰ ਮਟੀਰੀਅਲ, ਪਦਾਰਥਿਕਵਾਦ ਬਣਾਇਆ ਜਾ ਰਿਹਾ ਹੈ। ਹਾਲੇਲੂਇਆ। ਪ੍ਰਭੂ ਦਾ ਵਚਨ ਕੀ ਕਹਿੰਦਾ ਹੈ ਕਿ ਤੁਸੀਂ ਕੀ ਬਣਨਾ ਹੈ? ਸਰੀਰਕ ਭੋਗ ਵਿਲਾਸਾਂ ਦੀ ਕਾਮ ਭੋਗ ਵਿਲਾਸਾਂ ਦੀ ਜਿਹੜੀ ਹੈ ਕਾਮਨਾ ਨਹੀਂ ਕਰਨੀ। ਪ੍ਰਭੂ ਕਹਿੰਦਾ ਤੁਸੀਂ ਆਤਮਾ ਦੇ ਅਧੀਨ ਰਹਿ ਕੇ ਉਹਦੇ ਪ੍ਰਭੂ ਦੇ ਬਚਨਾਂ ਦੇ, ਪ੍ਰਭੂ ਦੇ ਕਲਾਮ ਔਰ ਪ੍ਰਭੂ ਦੀ ਬਾਣੀ ਦੇ ਅਧੀਨ ਰਹਿ ਕੇ ਕੰਮ ਕਰਨੇ ਨੇ। ਹਾਲੇਲੂਇਆ। ਜੇ ਤੁਸੀਂ ਆਤਮਾ ਦੇ ਔਰ ਪ੍ਰਭੂ ਦੀ ਬਾਣੀ ਦੇ ਅਧੀਨ ਰਹਿ ਕੇ ਕੰਮ ਕਰਦੇ ਹੋ, ਉਹਦੇ ਵਿੱਚ ਕੀ ਹੈ? ਜੀਵਨ ਵੀ ਹੈ ਅਤੇ ਸ਼ਾਂਤੀ ਵੀ ਹੈ। ਹਾਲੇਲੂਇਆ। ਉਹ ਪ੍ਰਭੂ ਯਿਸੂ ਮਸੀਹ ਦੇ ਪ੍ਰਭੂ ਯਿਸੂ ਮਸੀਹ ਦਾ ਵਚਨ ਅਨੰਤ ਜੀਵਨ ਦੀ ਗੱਲ ਕਰਦਾ ਹੈ, ਅਨੰਤ ਖੁਸ਼ੀ ਦੀ ਗੱਲ ਕਰਦਾ ਹੈ। ਹਾਲੇਲੂਇਆ। ਉਹ ਪਰਮਾਨੈਂਟ ਹੈ, ਉਹ ਸਦਾ ਲਈ ਹੈ। ਲੇਕਿਨ ਜੇ ਤੁਹਾਡਾ ਤੇ ਮੇਰਾ ਜੀਵਨ ਸਰੀਰਕ ਮਨਸ਼ਾ ਦੇ ਅਨੁਸਾਰ ਹੋਵੇਗਾ, ਉਹਦੇ ਵਿੱਚ ਕੀ ਹੈ? ਮੌਤ ਹੈ। ਉਹਦੇ ਵਿੱਚ ਕੀ ਹੈ? ਦੁੱਖ ਹੈ। ਹਾਲੇਲੂਇਆ। ਤੋ ਕੀ ਕਰਨਾ ਹੈ? ਜੇ ਜੀਵਨ ਸ਼ਾਂਤੀ ਚਾਹੁੰਦੇ ਹੋ, ਤੁਹਾਨੂੰ ਉਹੀ ਕੰਮ ਕਰਨੇ ਪੈਣਗੇ ਜਿਹੜੇ ਆਤਮਿਕ ਕੰਮ ਨੇ, ਜਿਹੜੇ ਆਤਮਾ ਦੀ ਸਿਰਜਣਾ ਦੇ ਅਨੁਸਾਰ ਹੁੰਦੇ ਨੇ। ਹਾਲੇਲੂਇਆ। ਕਿਉਂਕਿ ਪ੍ਰਭੂ ਦਾ ਵਚਨ ਜਿਹੜਾ ਹੈ ਉਹ ਆਪਣੇ ਡੀਐਨਏ ਦੇ ਵਿੱਚ ਕੰਮ ਕਰਦਾ ਹੈ। ਹਾਲੇਲੂਇਆ। ਪ੍ਰਭੂ ਦਾ ਬੀਜ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ ਤੇ ਕੀ ਹੁੰਦਾ ਕਿ ਆਪਾਂ ਨੂੰ ਇੱਕ ਨਵੀਂ ਸ੍ਰਿਸ਼ਟੀ, ਤੁਸੀਂ ਤੇ ਮੈਂ ਇੱਕ ਨਵੀਂ ਸ੍ਰਿਸ਼ਟੀ ਬਣ ਜਾਂਦੇ ਹਾਂ। ਜਦੋਂ ਆਪਾਂ ਨਵੀਂ ਸ੍ਰਿਸ਼ਟੀ ਬਣ ਜਾਂਦੇ ਹਾਂ ਤੇ ਆਪਣਾ ਜਿਹੜਾ ਜੀਵਨ ਹੈ ਉਹ ਪ੍ਰਭੂ ਦੇ ਵਚਨਾਂ ਦੇ ਅਨੁਸਾਰ ਹੋਣਾ ਚਾਹੀਦਾ ਹੈ। ਆਪਣਾ ਜੀਵਨ ਸੰਸਾਰਕ ਨਹੀਂ ਹੋਣਾ ਚਾਹੀਦਾ, ਲੇਕਿਨ ਆਪਣਾ ਜੀਵਨ ਜਿਹੜਾ ਹੈ ਉਹ ਆਤਮਿਕ ਹੋਣਾ ਚਾਹੀਦਾ ਹੈ। ਹਾਲੇਲੂਇਆ। ਜੇ ਸਰੀਰਕ ਦੀ ਮਨਸ਼ਾ ਦੇ ਨਾਲ ਜੀਵਾਂਗੇ ਤੇ ਪ੍ਰਭੂ ਦਾ ਵਚਨ ਕੀ ਕਹਿੰਦਾ ਹੈ? ਉਹਦੇ ਵਿੱਚ ਕੀ ਹੈ? ਮੌਤ ਹੈ। ਉਹਦੇ ਵਿੱਚ ਅਨੰਤ ਜੀਵਨ ਨਹੀਂ ਹੈ। ਲੇਕਿਨ ਜੇ ਤੁਹਾਡਾ ਤੇ ਮੇਰਾ ਜੀਵਨ ਪ੍ਰਭੂ ਦੇ ਵਚਨਾਂ ਦੇ ਅਨੁਸਾਰ ਔਰ ਆਤਮਿਕ ਹੈ, ਉਹਦੇ ਵਿੱਚ ਜੀਵਨ ਵੀ ਹੈ, ਉਹਦੇ ਵਿੱਚ ਸ਼ਾਂਤੀ ਵੀ ਹੈ। ਹਾਲੇਲੂਇਆ। ਇਹ ਡਿਪੈਂਡ ਕਰਦਾ ਤੁਹਾਡੇ ਤੇ, ਇਹ ਨਿਰਭਰ ਕਰਦਾ ਤੁਹਾਡੇ ਅਤੇ ਮੇਰੇ ਤੇ। ਤੁਸੀਂ ਆਤਮਿਕ ਰੀਤੀ ਦੇ ਅਨੁਸਾਰ ਚੱਲਣਾ ਹੈ ਜਾਂ ਤੁਸੀਂ ਸਰੀਰਕ ਰੀਤੀ ਦੇ ਅਨੁਸਾਰ ਚੱਲਣਾ ਹੈ। ਹਾਲੇਲੂਇਆ। ਕਿਉਂਕਿ ਤੁਹਾਡਾ ਤੇ ਮੇਰਾ ਜੀਵਨ ਪ੍ਰਭੂ ਲਈ ਬੜਾ ਹੀ ਬਹੁਮੁੱਲਿਆ ਹੈ। ਹਾਲੇਲੂਇਆ। ਪ੍ਰਭੂ ਨਹੀਂ ਚਾਹੁੰਦਾ ਕੋਈ ਵੀ ਜਾਨ ਜਿਹੜੀ ਹੈ ਉਹਦਾ ਨਾਸ਼ ਹੋਵੇ। ਹਾਲੇਲੂਇਆ। ਕਿਉਂਕਿ ਪ੍ਰਭੂ ਤੁਹਾਨੂੰ ਵੀ ਤੇ ਮੈਨੂੰ ਵੀ ਉਹ ਬਹੁਤ ਅਨੰਤ ਇੰਟਰਨਲ ਅਗਾਪੇ ਪਿਆਰ ਕਰਦਾ ਹੈ। ਹਾਲੇਲੂਇਆ। ਉਹ ਪਿਆਰ ਜਿਹਦੀ ਕੋਈ ਸੀਮਾ ਨਹੀਂ ਹੈ, ਜਿਹਦੀ ਕੋਈ ਬਾਉਂਡਰੀ ਨਹੀਂ ਹੈ। ਹਾਲੇਲੂਇਆ। ਇਸ ਲਈ ਤੁਹਾਡਾ ਤੇ ਮੇਰਾ ਜੀਵਨ ਜਿਹੜਾ ਹੈ ਉਹ ਆਤਮਿਕ ਹੋਣਾ ਚਾਹੀਦਾ ਹੈ, ਤਾਂ ਕਿ ਤੁਸੀਂ ਔਰ ਮੈਂ ਪ੍ਰਭੂ ਦੇ ਕੋਲੋਂ ਅਨੰਤ ਜੀਵਨ ਅਤੇ ਅਨੰਤ ਜਿਹੜਾ ਹੈ ਸ਼ਾਂਤੀ ਉਹ ਪ੍ਰਾਪਤ ਕਰੀਏ। ਹਾਲੇਲੂਇਆ। ਆਓ ਇਸ ਦਿੱਤੇ ਹੋਏ, ਇਸ ਕੀਤੇ ਹੋਏ ਵਚਨ ਵਾਸਤੇ ਆਪਾਂ ਪ੍ਰਾਰਥਨਾ ਕਰਾਂਗੇ। ਪ੍ਰਭੂ ਜੀ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਪ੍ਰਭੂ ਜੀ ਇਸ ਸਮੇਂ ਵਾਸਤੇ। ਪ੍ਰਭੂ ਜੀ, ਇਹ ਸਮਾਂ ਜੋ ਠਹਿਰਾਇਆ ਪ੍ਰਭੂ ਜੀ, ਪ੍ਰਭੂ ਜੀ ਸਾਨੂੰ ਸਰੀਰਕ ਨਹੀਂ ਲੇਕਿਨ ਸਾਨੂੰ ਆਤਮਿਕ ਬਣਾਓ, ਤਾਂ ਕਿ ਅਸੀਂ ਤੁਹਾਡੇ ਕੋਲੋਂ ਪ੍ਰਭੂ ਜੀ ਸ਼ਾਂਤੀ ਅਤੇ ਜੀਵਨ ਪਾ ਸਕੀਏ। ਪ੍ਰਭੂ ਜੀ, ਪ੍ਰਭੂ ਜੀ ਜਿਨੇ ਵੀ ਪ੍ਰਭੂ ਜੀ ਤੁਹਾਡੇ ਲੋਕ ਪ੍ਰਭੂ ਜੀ ਤੁਹਾਡੀ ਪਰਜਾ ਵਚਨ ਸੁਣਨੀ ਹੈ ਪ੍ਰਭੂ ਜੀ, ਹਰੇਕ ਦੇ ਨਾਲ ਪ੍ਰਭੂ ਜੀ ਵਚਨਾਂ ਦੇ ਰਾਹੀਂ ਗੱਲਬਾਤ ਕਰੋ, ਤਾਂ ਗੱਲਬਾਤ ਕਰੋ ਪ੍ਰਭੂ ਜੀ, ਤਾਂ ਕਿ ਉਹ ਤੁਹਾਡੇ ਕੋਲੋਂ ਜੀਵਨ ਅਤੇ ਸ਼ਾਂਤੀ ਪਾ ਸਕਣ ਪ੍ਰਭੂ ਜੀ। ਪ੍ਰਭੂ ਜੀ ਮੇਰੀ ਪ੍ਰਾਰਥਨਾ ਨੂੰ ਸੁਣਿਆ, ਇਸ ਦਾ ਉੱਤਰ ਦਿੱਤਾ। ਸਾਰੀ ਪ੍ਰਾਰਥਨਾ ਮੈਂ ਪ੍ਰਭੂ ਦੇ ਪਵਿੱਤਰ ਅਤੇ ਮਿੱਠੇ ਨਾਮ 'ਚ ਮੰਗਦਾ ਹਾਂ। ਆਮੀਨ, ਆਮੀਨ। ਹਾਲੇਲੂਇਆ।